ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਬਹੁਤ ਦੇਰ ਬਾਅਦ ਅਸੀਂ ਬਲੌਗ ਬਣਾਉਣ ਲੱਗੇ ਹਾਂ, ਕਿਉਂਕਿ ਸਾਨੂੰ ਹੋਈ ਹੈ ਕੰਮ ਕਾਰਾਂ ਤੋਂ, ਸਕੂਲ ਤੋਂ ਛੁੱਟੀ ਆ, ਅਤੇ ਇਸ ਕਰਕੇ ਅੱਜ ਇੱਕ ਅਚਾਰ ਪਾਉਣ ਲੱਗੇ ਆ ਮੰਮੀ ਹੁਣੀ, ਅਤੇ ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ, ਥੋੜ੍ਹਾ ਫਰੀ ਹੈਗੇ ਆ ਤਾਂ ਵੀਡੀਓ ਬਣਾ ਲੈਂਦੇ ਹਾਂ। ਅਤੇ ਅਚਾਰ ਪੈ ਰਿਹਾ ਅੰਬ ਦਾ, ਕੱਟਦੇ ਪਏ ਆ। ਤੇ ਮੰਮੀ ਹੁਣ ਇਹਨੂੰ ਕੱਟਣ ਤੋਂ ਬਾਅਦ ਕੀ ਕਰਨਾ? ਅੰਬ
ਧੋਣੇ ਆ ਅੰਬ, ਧੋ ਕੇ ਸੁਕਾਉਣੇ ਆ ਚੰਗੀ ਤਰ੍ਹਾਂ। ਸੁਕਾ ਕੇ ਫਿਰ
ਧੋ ਕੇ ਸੁਕਾਣੇ, ਧੁੱਪੇ ਰੱਖਣੇ ਹੁੰਦੇ ਆ ਇਹ?
ਧੁੱਪੇ ਰੱਖਣੇ, ਧੁੱਪੇ ਸੁਕਾਉਣੇ।
ਫਿਰ ਇਹਦੇ 'ਚ ਮਸਾਲਾ ਕਦੋਂ ਪਾਉਣਾ ਬਣਾ ਕੇ?
ਮਸਾਲਾ ਤਾਂ ਸੁੱਕ ਜਾਣੇ ਸਾਰੇ।
ਅੱਛਾ, ਛਾਂ ਪੈ ਜਾਣੀ ਮਤਲਬ।
ਫਿਰ ਟੱਬ ਛਾਂ ਪਾਣੀ ਟੱਬ 'ਚ ਪਾ ਕੇ ਇਸ 'ਚ ਹੀ ਫਿਰ ਚੰਗੀ ਤਰ੍ਹਾਂ ਐਨ ਰਲਾਉਣੇ ਆ, ਮਸਾਲੇ ਪਾ ਕੇ, ਤੇਲ ਪਾ ਕੇ, ਰਲਾ ਕੇ ਫਿਰ ਉਹਨੂੰ ਡੱਬੇ 'ਚ ਪਾਉਣਾ। ਫਿਰ ਅਸੀਂ ਰੱਖਣਾ ਇਹਨੂੰ ਧੁੱਪੇ ਡੱਬੇ ਨੂੰ 2-4 ਦਿਨ, ਫਿਰ ਸਾਡਾ ਤਿਆਰ ਅਚਾਰ ਤਿਆਰ ਹੋਣਾ ਹੈ।
ਅੱਛਾ, ਕਿੰਨੇ ਕਿੱਲੋ ਲਿਆਂਦੇ?
10 ਕਿੱਲੋ।
ਅੱਛਾ, 10 ਕਿੱਲੋ ਦੇ ਵਿੱਚ ਕੀ ਕੀ ਪੈਣਾ ਵੇ?
2 ਥੈਲੀ ਲੂਣ ਦੀ, 1.5 ਪਾ ਮੇਥੇ, 1.5 ਪਾ ਮਿੱਠੀ ਸੌਂਫ, 40 ਰੁਪਏ ਦੀ ਕਾਲਾ ਉਹ ਕਾਲਾ ਨਮਕ ਨਹੀਂ, ਮੈਂ ਚੇਤਾ ਹੀ ਭੁੱਲ ਗਿਆ ਕੀ ਕਹਿੰਦੇ
ਹੂੰ। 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 ਕਾਲਾ ਨਮਕ। 40 ਰੁਪਏ ਤੇ ਕਾਲੀ ਮਿਰਚ।
ਹਾਂ, ਉਹ ਕੀ ਉਹਨੂੰ ਕਹਿੰਦੇ, ਕਲੌਂਜੀ ਪਾਉਣੀ ਆ।
ਹਾਂ, 40 ਰੁਪਏ ਦੀ ਕਲੌਂਜੀ। ਓਕੇ।
ਅਤੇ ਮਿਰਚ ਪਾਉਣੀ ਆ ਆਪਣੇ ਹਿਸਾਬ ਨਾਲ ਜਿੰਨੀ ਪਾਉਣੀ ਆ, ਅਤੇ ਅੱਧ ਕੁ ਪਾਅ ਪੈ ਜਾਣੀ ਆ ਹਲਦੀ।
ਹੂੰ। ਹੂੰ। ਅੱਛਾ, ਇਹ ਸਾਰੀਆਂ ਚੀਜ਼ਾਂ ਪਾ ਕੇ ਰਲਾ ਕੇ ਅਚਾਰ ਨੂੰ ਫਿਰ ਕੀ ਕਰਨਾ?
ਫਿਰ ਤੇਲ ਪਾਉਣਾ ਵਿੱਚ, ਤੇਲ ਪਾ ਕੇ ਫਿਰ ਰਲਾਉਣਾ ਸਾਰਾ ਚੰਗੀ ਤਰ੍ਹਾਂ।
ਅੱਛਾ,
ਚੰਗੀ ਤਰ੍ਹਾਂ ਰਲਾ ਕੇ ਫਿਰ ਅਸੀਂ ਡੱਬੇ 'ਚ ਪਾ ਦੇਣਾ। ਫਿਰ ਡੱਬੇ 'ਚ ਪਾ ਕੇ ਧੁੱਪੇ ਰੱਖਣਾ ਹੈ। ਫਿਰ ਤੇਲ 1-2 ਦਿਨ ਠਹਿਰ ਕੇ ਫਿਰ ਤੇਲ ਦੇਖਣਾ ਵੀ ਤੇਲ ਹੋਰ ਕਿੰਨਾ ਪੈਂਦਾ, ਫਿਰ ਵਿੱਚ ਹੋਰ ਤੇਲ ਪਾਉਣਾ ਇਹਦੇ।
ਕਿੰਨੇ ਦਿਨਾਂ 'ਚ ਬਣ ਜਾਂਦਾ ਅਚਾਰ?
3-4 ਦਿਨ 'ਚ ਬਣ ਜਾਂਦਾ।
ਹਾਂਜੀ।
ਮੈਂ 2 ਤਿੰਨ ਕਰਕੇ।
ਆਹ ਸ਼ੀਸ਼ਾ ਇਸ ਲਈ ਰੱਖਿਆ ਵੀ ਕੋਈ ਪੰਛੀ, ਕੋਈ ਜਾਨਵਰ ਨਾ ਆ ਕੇ ਅੰਬੀਆਂ ਨੂੰ ਖਾਵੇ, ਤਾਂ ਫਿਰ ਉਹ ਇਹਨਾਂ ਨੂੰ ਦੇਖ ਕੇ, ਆਪਣੀ ਸ਼ਕਲ ਦੇਖ ਕੇ ਫਿਰ ਮੁੜ ਜਾਂਦੇ ਹੁੰਦੇ ਵਾਪਸ।
ਕੁਛ ਕੁ ਮਸਾਲੇ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਧੁੱਪੇ ਸੁਕਾਉਣਾ ਪੈਂਦਾ ਆ, ਜਿੱਦਾਂ ਕਲੌਂਜੀ ਅਤੇ ਆਹ ਸੌਂਫ ਆ ਅਤੇ ਮੇਥੀ ਆ।
ਲਓ ਜੀ, ਅਚਾਰ ਲੱਗੇ ਪਾਉਣ, ਮਸਾਲੇ ਹੋ ਗਏ ਤਿਆਰ। ਆਹ ਕੁਛ
ਕੁੱਟ ਲਿਆ।
ਇਹ ਵੀ ਅੱਧਾ ਮਸਾਲਾ ਪੀਸ ਕੇ ਪਾਉਣਾ, ਅੱਧਾ ਸਾਬਤਾ ਪਾਉਣਾ ਹੈ।
ਅੱਧਾ ਪੀਸ ਕੇ। ਆਹ ਕੀ ਵਿੱਚ ਹਲਦੀ ਪਾਈ?
ਇਹ ਹੈਗੀ ਆ ਮਿਰਚ।
ਮਿਰਚਾਂ ਪਾਤੀਆਂ।
ਆਹ ਹੈਗਾ ਸਾਬਤ ਮਸਾਲਾ। ਮਿਰਚ ਪਾ।
ਅੱਧਾ ਪੀਸ ਕੇ ਪਾਤਾ ਤੇ ਅੱਧਾ ਦੂਜਾ ਪਾਇਆ। ਕੀ ਕੀ ਆ?
ਇਹ ਮੇਥੇ, ਸੌਂਫ, ਕਲੌਂਜੀ, ਡੇਢ ਡੇਢ ਪਾ, ਦੋ ਹੀ ਚੀਜ਼ਾਂ।
ਹੱਥ ਪੈ ਜਾਣਾ। ਲੂਣ।
ਦੋ ਥੈਲੀਆਂ ਨਮਕ ਦੀਆਂ। 10 ਕਿਲੋ ਚ ਦੋ ਥੈਲੀਆਂ ਨਮਕ ਦੀਆਂ ਪੈਂਦੀਆਂ।
10 ਕਿਲੋ ਅਚਾਰ 'ਚ ਦੋ ਥੈਲੀਆਂ ਲੂਣ ਦੀਆਂ ਪਾ ਦੇਣੀਆਂ।
ਲੂਣ ਨਾਲ ਹੀ ਬਣਨਾ ਇਹਨੂੰ।
ਹੁਣ ਤੇਲ ਪਾਉਣਾ।
ਤੇਲ ਪਾਉਣਾ।
ਇਹ ਕੀ, ਹਲਦੀ?
ਹਲਦੀ ਆਪਣੇ ਹਿਸਾਬ ਨਾਲ ਜਿੱਦਾਂ। ਤੇ ਪਾਪਾ ਨੇ ਕਿਹਾ ਤੇਲ ਪਾ ਲਓ। ਨਾ ਤਾਂ ਹੁਣ ਤਾਂ ਹਲਕਾ ਹੀ ਆ। ਰਹਿਣ ਦੇ, ਪਾ ਲੈਣਾ।
ਬਸ ਰਲਾ ਦੇਣਾ ਹੈ ਨਾ। ਬਸ ਇੰਨਾ ਕੁ ਕੰਮ ਸੀ।
ਰਲਾ ਕੇ ਫਿਰ ਡੱਬੇ 'ਚ ਪਾਉਣਾ।
ਤੇਲ ਹਜੇ ਹੋਰ ਪੈਣਾ।
ਹਾਂ, ਤੇਲ ਪਾਉਣਾ।
10 ਕਿੱਲੋ ਲੱਗਦਾ ਨਹੀਂ ਵੀ 10 ਕਿੱਲੋ ਹੋਊਗਾ।
ਨਹੀਂ, 10 ਕਿੱਲੋ ਫਿਰ 2 ਕਿੱਲੋ ਗੂਟੀਆਂ ਨਿਕਲ ਜਾਂਦੀਆਂ।
ਅੱਛਾ।
8 ਕਿੱਲੋ ਰਹਿ ਜਾਂਦਾ।
ਪਰ ਲੱਗਣ ਲੱਗ ਪਿਆ ਅਚਾਰ ਦੀ ਸ਼ਕਲ ਜਿਹੀ ਲੱਗਣ ਲੱਗ ਪਈ ਅਚਾਰਾਂ ਦੀ।
ਹੈਂ? ਅਚਾਰ ਦੀ ਸ਼ਕਲ ਲੱਗਣੀ ਹੈ।
ਸਵੇਰੇ ਸਵੇਰੇ ਕੱਲ੍ਹ ਦਾ ਮਸਾਲਾ ਤਿਆਰ ਕੀਤਾ ਹੁੰਦਾ, ਉਹ ਕੀਤਾ ਹੁੰਦਾ ਵੀ ਸਵੇਰੇ ਧੁੱਪ ਲੱਗ ਜਾਣੀ ਸੀ ਇਹਨੂੰ।
ਨਹੀਂ, ਮਸਾਲਾ ਤਾਂ ਤਿਆਰ ਹੀ ਸੀਗਾ, ਮਸਾਲੇ ਦੀ ਥੋੜ੍ਹੀ ਗੱਲ ਸੀ। ਤੇ ਲਿਆਉਣ 'ਚ ਥੋੜ੍ਹੀ ਦੇਰੀ ਹੋ ਗਈ ਨਾ ਗੁਰਜੀਤ ਫਿਰ ਲੇਟ।
ਹੋ ਗਿਆ, ਰਲ ਗਿਆ।
ਹਮ। ਚੱਕ ਲਈ, ਆ ਚੱਕ ਲਈ।
ਲਓ।
ਬਾਕੀ ਬਾਅਦ ਚ ਪਾਵਾਂਗੇ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਉਹਦੇ ਤੇ ਹੈ ਨਹੀਂ ਸੀ।
ਆ 10 ਕਿਲੋ ਦਾ ਹੀ ਡੱਬਾ?
ਨਹੀਂ, 15 ਕਿਲੋ।
ਇਹ ਭਰ ਗਿਆ 10 ਕਿਲੋ।
ਇਹ ਵੀ ਉਹ ਘੇ ਹੁੰਦਾ ਨਾ, ਘੇ 15 ਕਿਲੋ ਪੈ ਜਾਂਦਾ। ਅਚਾਰ ਆ, ਅਚਾਰ ਹੋਰ ਵੀ ਨੀਵਾਂ ਹੋ ਜਾਣਾ ਥੋੜਾ।
ਹੁਣ ਇਹਦੇ ਵਿੱਚ ਪੀਪੇ ਦੇ ਇਹਦੇ ਵਿੱਚ ਵੀ ਤੇਲ ਪਾਉਣਾ ਸਰੋਂ ਦਾ?
ਤੇਲ ਬਾਅਦ ਚ, 2 ਕੁ ਦਿਨ ਬਾਅਦ ਚ ਪਾਉਣਾ।
ਹਜੇ ਕੁਛ ਨਹੀਂ ਪਾਉਣਾ, ਇੱਦਾਂ ਹੀ ਰੱਖ ਦੇਣਾ, ਧੁੱਪੇ ਰੱਖ ਦੇਣਾ, ਫਿਰ 2 ਦਿਨ ਬਾਅਦ ਤੇਲ ਪਾ ਦੇਣਾ ਸਰੋਂ ਦਾ ਜਿੰਨਾ ਚਾਹੀਦਾ ਹੋਇਆ।
ਫਿਰ ਦੇਖਣਾ ਨਾ ਕਿੰਨਾ ਨੀਵਾਂ ਹੋ ਗਿਆ।
ਹੂੰ।
ਇਹ ਤੇਲ ਇਹਦੇ ਵਿੱਚ ਕਿੰਨਾ ਪਾਇਆ ਸੀ, ਕਿੰਨਾ ਛੱਡ ਦਿੱਤਾ ਤੇਲ।
ਅੱਛਾ।
ਹਾਂ, ਫਿਰ ਬਾਅਦ 'ਚ। ਹੈਂ? ਨਹੀਂ, ਰੱਖ ਵੀ ਕਈ ਰੱਖਦੇ ਆ, ਪਰ ਮੈਂ ਘੱਟੇ ਰੱਖਿਆ ਧੁੱਪੇ।
ਧੁੱਪੇ ਰੱਖੋ ਚਾਹੇ ਨਾ ਰੱਖੋ, ਗਲ ਜਾਣਾ ਇਹ, ਲੂਣ ਪਾਇਆ ਆ।
ਚਲੋ ਜੀ। ਸਾਡਾ।
ਲਓ ਜੀ।
ਜੇ ਰੋਟੀ ਹੋਊਗੀ ਤਾਂ ਹੀ।